Bikram Singh Majithia Punjab ਦੀ ਸਿਆਸਤ ਦਾ ਜਾਣਿਆ ਮਾਣਿਆ ਚਿਹਰਾ ਹੈ। ਹੁਣ ਉਹ ਸੁਰਖੀਆਂ 'ਚ ਉਦੋਂ ਆਏ ਜਦੋਂ ਅਕਾਲੀ ਦਲ ਭਾਜਪਾ ਸਰਕਾਰ 'ਚ ਮੰਤਰੀ ਰਹੇ Majithia ਨੂੰ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਬੁੱਧਵਾਰ ਨੂੰ ਗ੍ਰਿਫਤਾਰ ਕਰ ਲਿਆ। ਅਚਨਚੇਤ ਵਿਜੀਲੈਂਸ ਦੀ ਸਵੇਰੇ ਰੇਡ ਹੁੰਦੀ ਹੈ ਤੇ ਉਸ ਤੋਂ ਬਾਅਦ ਸ਼ਾਮ ਤੱਕ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਵਿਜੀਲੈਂਸ ਦਾ ਕਹਿਣਾ ਹੈ ਕਿ Majithia ਖਿਲਾਫ ਡਰੱਗ ਮਨੀ ਤੇ ਹਵਾਲਾ ਕਾਰੋਬਾਰ ਕਰਨ ਦੇ ਸਬੂਤ ਮਿਲੇ ਨੇ ਤੇ ਉਹਨਾਂ ਨੇ ਇਸ ਤੋਂ 540 ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਬਣਾਈ ਹੈ, ਜਿਸ ਦਾ ਕੋਈ ਹਿਸਾਬ ਨਹੀਂ ਹੈ। ਮੀਡੀਆ ਰਿਪੋਰਟਾਂ ਅਨੁਸਾਰ ਵਿਜੀਲੈਂਸ ਦੇ ਅਧਿਕਾਰੀਆਂ ਤੇ ਪੁਲਿਸ ਮੁਲਾਜ਼ਮਾਂ ਦੀ ਕਰੀਬ 30 ਮੈਂਬਰੀ ਟੀਮ ਸਵੇਰੇ 6:30 ਵਜੇ Majithia ਦੇ ਅੰਮ੍ਰਿਤਸਰ ਦੇ ਗ੍ਰੀਨ ਐਵਨਿਊ ਸਥਿਤ ਘਰ ਪੁੱਜੀ। ਇਸ ਤੋਂ ਬਾਅਦ ਪੁੱਛਗਿੱਛ ਤੇ ਤਲਾਸ਼ੀ ਮੁਹਿੰਮ ਚੱਲੀ। ਦੁਪਹਿਰ ਕਰੀਬ 12:30 ਵਜੇ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ AIG Swarandeep Singh ਦੀ ਅਗਵਾਈ 'ਚ ਵਿਜੀਲੈਂਸ ਦੀ ਟੀਮ Majithia ਨੂੰ ਗ੍ਰਿਫਤਾਰ ਕਰਕੇ ਮੋਹਾਲੀ ਲਈ ਰਵਾਨਾ ਹੋ ਗਈ। ਹਾਲਾਂਕਿ ਇਸ ਤੋਂ ਬਾਅਦ ਬਾਕੀ ਟੀਮ ਸ਼ਾਮ 4 ਵਜੇ ਤੱਕ ਤਲਾਸ਼ੀ ਮੁਹਿੰਮ 'ਚ ਲੱਗੀ ਰਹੀ। ਉਧਰ Majithia ਦੇ ਘਰ ਦੇ ਬਾਹਰ 300 ਤੋਂ ਵੱਧ ਪੁਲਿਸ ਮੁਲਾਜ਼ਮ ਤੈਨਾਤ ਰਹੇ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਤੇ ਹਾਈ ਕੋਰਟ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਨੇ ਇਲਜ਼ਾਮ ਲਗਾਇਆ ਕਿ ਫਲੈਟ ਦੇ ਅੰਦਰ ਵੜੇ ਵਿਜੀਲੈਂਸ ਦੇ ਅਧਿਕਾਰੀਆਂ ਕੋਲ ਨਾ ਤਾਂ ਕੋਈ ਸਰਚ ਵਾਰੰਟ ਸੀ ਤੇ ਨਾ ਹੀ ਉਹ ਵਰਦੀ 'ਚ ਸਨ। ਉਧਰ ਚੰਡੀਗੜ੍ਹ 'ਚ ਪੰਜਾਬ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਵਿਜੀਲੈਂਸ ਬਿਊਰੋ ਨੇ ਵਿਸ਼ੇਸ਼ ਜਾਂਚ ਟੀਮ ਦੀ ਰਿਪੋਰਟ ਦੇ ਆਧਾਰ ਤੇ ਇੱਕ ਮਾਮਲਾ ਦਰਜ ਕੀਤਾ ਹੈ, ਜਿਸ 'ਚ Majithia ਵੱਲੋਂ ਡਰੱਗ ਦੇ ਪੈਸੇ ਦੀ ਵੱਡੇ ਪੱਧਰ ਤੇ ਲਾਂਡਰਿੰਗ ਦੇ ਸਬੂਤ ਮਿਲੇ ਨੇ। ਵਿਜੀਲੈਂਸ ਬਿਊਰੋ ਤੇ SIT ਦੀ ਜਾਂਚ 'ਚ ਸਪਸ਼ਟ ਸੰਕੇਤ ਮਿਲਦਾ ਹੈ ਕਿ ਇਹ ਰਕਮ ਡਰੱਗ ਮਨੀ ਦੀ ਲਾਂਡਰਿੰਗ ਸੀ, ਜਿਸ ਨੂੰ Majithia ਨੇ ਸਰਾਇਆ ਇੰਡਸਟਰੀਜ਼ 'ਚ ਲਗਾਇਆ। ਉਹਨਾਂ ਨੇ ਦੱਸਿਆ ਕਿ ਹੁਣ ਤੱਕ ਡਰੱਗ ਤੋਂ 540 ਕਰੋੜ ਰੁਪਏ ਨਾਜਾਇਜ਼ ਤੌਰ ਤੇ ਹਾਸਲ ਹੋਣ ਦਾ ਵੀ ਪਤਾ ਲੱਗਿਆ ਹੈ, ਜਿਸ ਲਈ Majithia ਨੇ ਜਨਤਕ ਸੇਵਕ ਦੇ ਰੂਪ 'ਚ ਵਿਧਾਇਕ ਤੇ ਸਾਬਕਾ ਪੰਜਾਬ ਸਰਕਾਰ 'ਚ ਕੈਬਨਿਟ ਦੇ ਅਹੁਦੇ ਦੀ ਅਸਰਦਾਰ ਸਥਿਤੀ ਦਾ ਇਸਤੇਮਾਲ ਕੀਤਾ ਹੈ। ਉਹਨਾਂ ਕਿਹਾ ਕਿ Majithia ਤੇ ਉਹਨਾਂ ਦੀ ਪਤਨੀ ਗੁਨੀਵ ਕੌਰ ਦੇ ਨਾਂ ਤੇ ਚੱਲ ਅਚਲ ਜਾਇਦਾਦ 'ਚ ਕਾਫੀ ਵਾਧਾ ਹੋਇਆ ਹੈ, ਜਿਸ ਲਈ ਕੋਈ ਜਾਇਜ਼ ਆਮਦਨ ਦਾ ਸਰੋਤ ਨਹੀਂ ਹੈ। ਵਿਜੀਲੈਂਸ ਮੁਤਾਬਕ Majithia ਦੇ ਕੰਟਰੋਲ ਵਾਲੀਆਂ ਕੰਪਨੀਆਂ ਦੇ ਬੈਂਕ ਖਾਤਿਆਂ 'ਚ 161 ਕਰੋੜ ਰੁਪਏ ਦੀ ਨਾਜਾਇਜ਼ ਜਮ੍ਹਾਂ ਰਾਸ਼ੀ ਦਾ ਪਤਾ ਲੱਗਿਆ। ਸ਼ੱਕੀ ਵਿਦੇਸ਼ੀ ਅਦਾਰਿਆਂ ਰਾਹੀਂ 141 ਕਰੋੜ ਰੁਪਏ ਦਾ ਲੈਣ ਦੇਣ ਹੋਇਆ ਤੇ ਕੰਪਨੀ ਦੇ ਵਿੱਤੀ ਵੇਰਵਿਆਂ 'ਚ ਬਗੈਰ ਖੁਲਾਸੇ ਦੇ 236 ਕਰੋੜ ਰੁਪਏ ਵਾਧੂ ਮਿਲੇ ਨੇ। ਬੁਲਾਰੇ ਨੇ ਦੱਸਿਆ ਕਿ SIT ਨੇ 22 ਵਿਅਕਤੀਆਂ ਦੀ ਭਾਲ ਕੀਤੀ ਤੇ ਸਮਾਨ ਜ਼ਬਤ ਕੀਤਾ ਹੈ। ਤਿੰਨ ਥਾਵਾਂ ਤੇ ਤਲਾਸ਼ੀ ਲਈ ਗਈ, ਜਿਸ 'ਚ 30 ਤੋਂ ਵੱਧ ਮੋਬਾਈਲ ਫੋਨ, 5 ਲੈਪਟਾਪ, 3 ਆਈਪੈਡ, 2 ਡੈਸਕਟਾਪ, ਕਈ ਡਾਇਰੀਆਂ, ਜਾਇਦਾਦ ਦੇ ਦਸਤਾਵੇਜ਼ ਤੇ ਸਰਾਇਆ ਇੰਡਸਟਰੀਜ਼ ਦੇ ਦਸਤਾਵੇਜ਼ ਬਰਾਮਦ ਹੋਏ ਨੇ। ਵਿਜੀਲੈਂਸ ਬਿਊਰੋ ਨੇ bikram majithia ਵਿਰੁੱਧ ਅਸਲ ਆਮਦਨ ਤੋਂ ਵੱਧ ਸੰਪਤੀ DA ਦੇ ਕੇਸ ਹੇਠ FIR ਦਰਜ ਕੀਤੀ ਹੈ। ਉਹਨਾਂ ਦੇ 2007 ਤੋਂ 17 ਤੱਕ ਅਕਾਲੀ ਦਲ ਦੀ ਸਰਕਾਰ ਵਿੱਚ ਮੰਤਰੀ ਰਹਿ ਚੁੱਕਣ ਦੇ ਸਮੇਂ ਇਕੱਠੀ ਕੀਤੀ ਗਈ ਸੰਪਤੀ ਦੀ ਜਾਂਚ ਕੀਤੀ ਜਾ ਰਹੀ ਹੈ। ਭੋਲਾ ਡਰੱਗ ਮਾਮਲੇ 'ਚ ਵੀ Majithia ਦਾ ਨਾਮ ਆ ਚੁੱਕਾ ਹੈ।
ਇਸ ਮਗਰੋਂ ਜਿੱਥੇ ਬਾਗੀ ਗੁੱਟ ਦੇ ਚੰਦੂ ਮਾਜਰਾ ਨੇ ਕਾਰਵਾਈ ਨੂੰ ਸਿਆਸੀ ਬਦਲਾਖੋਰੀ ਦੱਸਿਆ, ਚੰਨੀ ਸਣੇ ਬਾਜਵਾ ਵੀ Majithia ਦੇ ਹੱਕ 'ਚ ਨਿੱਤਰੇ, ਉਧਰ ਹੀ ਦੂਜੇ ਪਾਸੇ ਰਵਨੀਤ ਬਿੱਟੂ ਹਮਲਾਵਰ ਹੁੰਦੇ ਨਜ਼ਰ ਆਏ ਨੇ। ਭਾਜਪਾ ਦੇ ਮੰਤਰੀ ਰਵਨੀਤ ਬਿੱਟੂ ਨੇ ਦਾਅਵਾ ਕੀਤਾ ਹੈ ਕਿ ਨਸ਼ਾ ਮਾਮਲੇ 'ਚ Majithia ਦਾ ਸਿੱਧਾ ਰੌਲਾ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਅਤੇ ਭਾਜਪਾ ਦੀ ਸਰਕਾਰ ਦੇ ਸਮੇਂ ਪੰਜਾਬ ਵਿੱਚ ਨਸ਼ਾ ਖੁੱਲ੍ਹ ਕੇ ਵਿਕ ਰਿਹਾ ਸੀ। ਇਸ ਮਾਮਲੇ ਰਾਹੀਂ ਸੁਨੀਲ ਜਾਖੜ ਤੇ ਵੀ ਸਿਆਸੀ ਤੀਰ ਚਲਾਏ ਗਏ ਨੇ। ਹਾਲਾਂਕਿ ਉਹਨਾਂ ਦੀ ਭੂਮਿਕਾ ਜਾਂ ਉਹਨਾਂ ਵਿਰੁੱਧ ਕੋਈ ਸਿੱਧਾ ਦੋਸ਼ ਨਹੀਂ ਲਗਾਇਆ ਗਿਆ, ਪਰ ਨਸ਼ਾ ਮਾਮਲੇ 'ਚ ਉਹਨਾਂ ਦੀ ਚੁੱਪੀ ਤੇ ਸਵਾਲ ਚੁੱਕੇ ਗਏ ਨੇ।